ਬੱਸ ਜ਼ਿਆਦਾ ਓਵਰਲੋਡ ਹੋ ਜਾਂਦੀ ਹੈ, ਕੋਈ ਦੁਰਘਟਨਾਗ੍ਰਸਤ ਹੁੰਦੀ ਹੈ, ਕੋਈ ਗੱਡੀ ਜ਼ਿਆਦਾ ਓਵਰਲੋਡ ਹੋਣ ਕਾਰਨ ਬ੍ਰੇਕ ਨਹੀਂ ਮੰਨਦੀ, ਤਾਂ ਜਿਹੜਾ ਉਹਦਾ ਖਮਿਆਜਾ ਹੈ ਉਹ ਸਾਡੇ ਡਰਾਈਵਰ ਨੂੰ ਹੀ ਭੁਗਤਣਾ ਪੈਂਦਾ ਹੈ।
ਕੋਈ ਵੀ ਬੱਸ ਹੁੰਦੀ ਹੈ ਜਾਂ ਕੋਈ ਕਾਰ ਹੁੰਦੀ ਹੈ, ਉਹਦੀਆਂ ਜਿੰਨੀਆਂ ਸੀਟਾਂ ਤੇ ਬੰਦੇ ਬੈਠ ਸਕਦੇ ਉਹਨੇ ਅਲਾਊਡ ਹੁੰਦੀ ਹੈ। ਫਿਰ ਇਹ ਸਰਕਾਰ ਕਿਉਂ ਕਹਿੰਦੀ ਹੈ ਵੀ ਬਵੰਜਾ ਤੋਂ ਵੱਧ ਬਿਠਾਓ?
ਬੱਸਾਂ ਦੀ ਘਾਟ ਕਾਰਨ ਹੀ ਜਿਹੜੀ ਸਵਾਰੀ ਹੈ ਅਸੀਂ ਓਵਰਲੋਡ ਲੈ ਕੇ ਜਾਂਦੇ ਹਾਂ, ਜਿਹਦਾ ਖਮਿਆਜਾ ਸਾਨੂੰ ਡਰਾਈਵਰ ਕੰਡਕਟਰਾਂ ਨੂੰ ਭੁਗਤਣਾ ਪੈਂਦਾ ਹੈ। ਨਵੀਂ ਬੱਸ ਵੀ ਸਾਡੀ ਇੰਸ਼ੋਰੈਂਸ ਨਹੀਂ ਹੁੰਦੀ, ਉਹਦਾ ਮੇਨਟੇਨੈਂਸ ਦਾ ਖਰਚਾ ਜਿਹੜਾ ਉਹ ਵੀ ਸਾਡੇ ਡਰਾਈਵਰ ਆ ਜਿਹੜੇ ਆਪ ਭੁਗਤਦੇ ਆ। ਇੱਥੇ ਤੱਕ ਜਿਹੜੀ ਸਾਨੂੰ ਮਾਰ ਹੈ ਇਹ ਪੈਂਦੀ ਹੈ। ਪੰਦਰਾਂ ਸਾਲ ਸਰਵਿਸ ਦੇ ਵਿੱਚ ਉਹਦੀ ਤੀਜੀ ਜਾਂ ਚੌਥੀ ਰਿਪੋਰਟ ਹੁੰਦੀ ਹੈ ਤਾਂ ਉਹਨੂੰ ਬਲੈਕ ਲਿਸਟ ਕਰਕੇ ਉਹਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਂਦਾ ਹੈ। ਅਸੀਂ ਅੱਜ ਵੀ ਆਪਣੇ ਆਪ ਨੂੰ ਲੁੱਟਿਆ ਤੇ ਕੁੱਟਿਆ ਮਹਿਸੂਸ ਕਰ ਰਹੇ ਹਾਂ, ਗੁਲਾਮ ਮਹਿਸੂਸ ਕਰ ਰਹੇ ਹਾਂ।
On air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਅੱਜ ਯੂਨੀਅਨਸ ਵੱਲੋਂ ਪੀਆਰਟੀਸੀ ਦੀ ਜਿਹੜੀ ਮੁਲਾਜ਼ਮ ਜਥੇਬੰਦੀ ਹੈ ਉਸ ਵੱਲੋਂ ਇੱਕ ਫੈਸਲਾ ਵਾਪਸ ਲਿੱਤਾ ਗਿਆ ਹੈ, ਜਿਸ ਦਾ ਕਿ ਜਨਤਾ ਵੱਲੋਂ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਤੁਹਾਨੂੰ ਥੋੜ੍ਹਾ ਜਿਹਾ ਪਿੱਛੇ ਲੈ ਕੇ ਚੱਲਦੇ ਹਾਂ ਕਿ ਕੁਝ ਦਿਨ ਪਹਿਲਾਂ ਯੂਨੀਅਨਸ ਵੱਲੋਂ ਕਿਹਾ ਗਿਆ ਕਿ ਇੱਕ ਬੱਸ ਦੇ ਵਿੱਚ ਬਵੰਜਾ ਸੀਟਾਂ ਨੇ ਤੇ ਬਵੰਜਾ ਸਵਾਰੀਆਂ ਹੀ ਬਿਠਾਈਆਂ ਜਾਣਗੀਆਂ। ਆਖਰ ਅਜਿਹਾ ਫੈਸਲਾ ਕਿਉਂ ਲਿੱਤਾ ਗਿਆ? ਕਿਉਂਕਿ ਪਹਿਲਾਂ ਵੀ ਲੰਬੇ ਸਮੇਂ ਤੋਂ ਇਹ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਨੇ, ਪਰ ਇਹਨਾਂ ਦਾ ਸੰਘਰਸ਼ ਹਮੇਸ਼ਾ ਹੀ ਰੋਸ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਜਾਂ ਬੱਸ ਅੱਡਿਆਂ ਦੇ ਗੇਟ ਬੰਦ ਕਰਕੇ ਕੀਤਾ ਜਾ ਰਿਹਾ ਸੀ। ਪਰ ਇਹ ਵੱਖਰੇ ਕਿਸਮ ਦਾ ਇੱਕ ਸੰਘਰਸ਼ ਕਿਉਂ ਛੇੜਿਆ ਗਿਆ, ਕਿਉਂ ਫੈਸਲਾ ਲਿੱਤਾ ਗਿਆ? ਤੁਹਾਨੂੰ ਦੱਸ ਦਈਏ ਕਿ ਸਰਕਾਰ ਵੱਲੋਂ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਫੈਸਲਾ ਲਿੱਤਾ ਗਿਆ, ਇੱਕ ਕੰਡੀਸ਼ਨ ਲਗਾ ਦਿੱਤੀ ਗਈ ਕਿ ਬੱਸ ਕੰਡਕਟਰ ਜਦੋਂ ਬੱਸ ਦੇ ਵਿੱਚ ਟਿਕਟਾਂ ਕੱਟਦਾ ਤੇ ਉਸ ਦੇ ਵਿੱਚ ਜੇਕਰ ਇੱਕ ਟਿਕਟ ਮਿਸ ਹੋ ਜਾਂਦੀ ਹੈ, ਮਤਲਬ ਚਾਹੇ ਉਹ ਟਿਕਟ ਦਸ ਰੁਪਏ ਦੀ ਹੈ, ਚਾਹੇ ਪੰਦਰਾਂ ਰੁਪਏ ਦੀ ਹੈ, ਚਾਹੇ ਵੀਹ ਰੁਪਏ ਦੀ ਹੈ, ਅਗਰ ਚੈੱਕਰ ਆਂਦਾ ਉਹ ਚੈੱਕ ਕਰਦਾ ਤੇ ਇੱਕ ਟਿਕਟ ਜਿਹੜੀ ਹੈ ਉਹ ਘੱਟ ਹੈ ਸਵਾਰੀ ਦੀ, ਤਾਂ ਉਸ ਡਰਾਈਵਰ ਨੂੰ ਇੱਕ ਮਹੀਨੇ ਲਈ ਮੁਫਤ ਦੇ ਵਿੱਚ ਨੌਕਰੀ ਕਰਨੀ ਪਊਗੀ। ਮਤਲਬ ਉਸ ਦੀ ਤਨਖਾਹ ਇੱਕ ਮਹੀਨੇ ਦੀ ਨਹੀਂ ਮਿਲੇਗੀ ਤੇ ਉਸ ਨੂੰ ਕੰਮ ਕਰਨਾ ਪਏਗਾ। ਜੇਕਰ ਇਹੀ ਰਿਪੋਰਟ ਦੂਸਰੀ ਵਾਰ ਹੁੰਦੀ ਹੈ ਤਾਂ ਉਸ ਨੂੰ ਦੋ ਮਹੀਨੇ ਲਈ ਇਹ ਕੰਮ ਕਰਨਾ ਪਏਗਾ। ਕਈ ਲੋਕਾਂ ਨੇ ਇਹ ਸੰਤਾਪ ਹੰਢਾਇਆ ਵੀ ਹੈ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜੇਕਰ ਉਸ ਦੀ ਚੌਥੀ, ਮਤਲਬ ਚੌਥਾ ਟਾਈਮ ਉਸ ਦੀ ਰਿਪੋਰਟ ਹੋ ਜਾਂਦੀ ਹੈ, ਚਾਰ ਰਿਪੋਰਟਾਂ ਬਣ ਜਾਂਦੀਆਂ, ਤਾਂ ਚਾਹੇ ਉਸ ਦੇ ਵਿੱਚ ਜਿੰਨਾ ਮਰਜ਼ੀ ਅਰਸਾ ਹੋਵੇ, ਚਾਹੇ ਦਸ ਸਾਲ ਹੋਣ, ਪੰਦਰਾਂ ਸਾਲ ਹੋਣ, ਵੀਹ ਸਾਲ ਬਾਅਦ ਵੀ ਚਾਹੇ ਉਹ ਚੌਥੀ ਰਿਪੋਰਟ ਬਣਦੀ ਹੈ, ਤਾਂ ਫਿਰ ਉਸ ਨੂੰ ਨੌਕਰੀ ਤੋਂ ਵੀ ਬਰਖਾਸਤ ਕੀਤਾ ਜਾ ਸਕਦਾ ਹੈ। ਮਤਲਬ ਇਸ ਤਰ੍ਹਾਂ ਦੀਆਂ ਕੰਡੀਸ਼ਨਾਂ ਜਦੋਂ ਬਣਾਈਆਂ ਗਈਆਂ ਔਰ ਇਹ ਮੁਲਾਜ਼ਮਾਂ ਦੇ ਉੱਤੇ ਥੋਪੀਆਂ ਗਈਆਂ ਤੇ ਮੁਲਾਜ਼ਮਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ। ਉਹਨਾਂ ਵੱਲੋਂ ਤਰਕ ਦਿੱਤਾ ਗਿਆ ਕਿ ਇੱਕ ਬਵੰਜਾ ਸੀਟਾਂ ਵਾਲੀ ਬੱਸ ਹੈ, ਇਸ ਦੇ ਵਿੱਚ ਕਈ ਵਾਰ ਸੱਤਰ ਸਵਾਰੀਆਂ, ਅੱਸੀ ਸਵਾਰੀਆਂ ਤੱਕ ਹੋ ਜਾਂਦੀਆਂ। ਕਈ ਵਾਰ ਸਵਾਰੀ ਜਾਣਬੁੱਝ ਕੇ ਟਿਕਟ ਨਹੀਂ ਲੈਂਦੀ ਜਾਂ ਫਿਰ ਕਈ ਵਾਰ ਕੋਈ ਬੱਚਾ ਹੁੰਦਾ ਉਸ ਦੀ ਟਿਕਟ ਰਹਿ ਜਾਂਦੀ ਹੈ ਕਿਉਂਕਿ ਭੀੜ ਬਹੁਤ ਜ਼ਿਆਦਾ ਹੋ ਜਾਂਦੀ ਹੈ। ਇਹ ਤਰਕ ਦਿੱਤਾ ਗਿਆ ਵੀ ਇਸ ਕਰਕੇ ਅਸੀਂ ਹੁਣ ਸਿਰਫ ਬਵੰਜਾ ਸਵਾਰੀਆਂ ਹੀ ਬਿਠਾਵਾਂਗੇ। ਸੋ ਉਸ ਤੋਂ ਬਾਅਦ ਆਏ ਦਿਨ ਕੋਈ ਨਾ ਕੋਈ ਰੌਲਾ ਰੱਪਾ ਪਿਆ ਰਹਿੰਦਾ ਸੀ। ਖਾਸ ਤੌਰ ਤੇ ਬੀਬੀਆਂ ਨੂੰ ਬੜੀਆਂ ਦਿੱਕਤਾਂ ਹੋਈਆਂ ਕਿਉਂਕਿ ਬੀਬੀਆਂ ਦਾ ਅੱਜ ਕੱਲ੍ਹ ਬੱਸਾਂ ਦੇ ਵਿੱਚ ਸਫ਼ਰ ਫਰੀ ਹੈ, ਸੋ ਉਹ ਵੀ ਆਵਾਜਾਈ ਦੇ ਵਿੱਚ ਹੁੰਦੀਆਂ ਸਨ ਤੇ ਅਕਸਰ ਇਹ ਕੋਈ ਨਾ ਕੋਈ ਝਗੜਾ ਦੇਖਣ ਨੂੰ ਮਿਲਦਾ ਸੀ, ਕੋਈ ਨਾ ਕੋਈ ਮਨਮੁਟਾਵ ਬਣਿਆ ਰਹਿੰਦਾ ਸੀ। ਪਿੱਛੇ ਜੇ ਬਠਿੰਡਾ ਦੇ ਵਿੱਚ ਇੱਕ ਬੱਸ ਨੂੰ ਰੋਕ ਲਿੱਤਾ ਗਿਆ, ਲੋਕ ਅੱਗੇ ਹੋ ਗਏ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਸਵੇਰੇ ਕੰਮਾਂ ਕਾਰਾਂ ਤੇ ਦਫ਼ਤਰਾਂ ਦੇ ਵਿੱਚ ਵਿਦਿਆਰਥੀਆਂ ਨੇ ਪੜ੍ਹਨ ਦੇ ਲਈ ਜਾਣਾ ਹੁੰਦਾ ਸੀ ਤੇ ਉਹ ਬੱਸਾਂ ਦੇ ਲਿਮਟਿਡ ਰੂਟ ਹੋਣ ਕਰਕੇ ਸਵਾਰੀਆਂ ਪੂਰੀਆਂ ਨਹੀਂ ਹੋ ਸਕਦੀਆਂ ਸੀ। ਸੋ ਇਸ ਕਰਕੇ ਹੀ ਇਹ ਲੋਕਾਂ ਦੇ ਜਿਹੜੇ ਰਿਐਕਸ਼ਨ ਆ ਰਹੇ ਸੀ, ਬੜੇ ਤੱਤੇ ਰਿਐਕਸ਼ਨ ਸੀ। ਹੁਣ ਜਥੇਬੰਦੀਆਂ ਵੱਲੋਂ ਫੈਸਲਾ ਲਿੱਤਾ ਗਿਆ ਕਿ ਸਵੇਰੇ ਅਤੇ ਸ਼ਾਮ ਨੂੰ, ਇਹ ਦੁਬਾਰਾ ਮੈਂ ਤੁਹਾਨੂੰ ਦੱਸਦਾ ਕਿ ਸਵੇਰੇ ਅਤੇ ਸ਼ਾਮ ਦੇ ਰੂਟਾਂ ਦੇ ਵਿੱਚ ਬਵੰਜਾ ਸਵਾਰੀਆਂ ਤੋਂ ਵੱਧ ਸਵਾਰੀਆਂ ਬਿਠਾਣਗੇ, ਪਰ ਦਿਨ ਦੇ ਵਿੱਚ ਆਮ ਰੂਟ ਦੇ ਉੱਤੇ ਸਿਰਫ ਬਵੰਜਾ ਸਵਾਰੀਆਂ ਹੀ ਬਿਠਾਈਆਂ ਜਾਣਗੀਆਂ। ਇਹ ਬਿਲਕੁਲ ਸਪਸ਼ਟ ਫੈਸਲਾ ਤੁਹਾਨੂੰ ਦੱਸ ਦਈਏ, ਕਿਉਂਕਿ ਮੇਰੀ ਹੁਣੇ ਜਥੇਬੰਦੀ ਦੇ ਪ੍ਰਧਾਨ ਵਿੱਕੀ ਨਾਲ ਗੱਲ ਹੋਈ ਤੇ ਉਹਨਾਂ ਨੇ ਦੱਸਿਆ ਕਿ ਸਵੇਰੇ ਤੇ ਸ਼ਾਮ ਦੇ ਰੂਟ ਦੇ ਵਿੱਚ ਜਦੋਂ ਲੋਕਾਂ ਨੇ ਦਫ਼ਤਰ ਜਾਣਾ ਹੁੰਦਾ, ਵਿਦਿਆਰਥੀਆਂ ਨੇ ਸਕੂਲ ਕਾਲਜ ਜਾਣਾ ਹੁੰਦਾ, ਆਉਣ ਵਾਲੇ ਸਮੇਂ ਦੇ ਵਿੱਚ ਪੇਪਰ ਨੇ, ਐਗਜ਼ਾਮ ਨੇ, ਉਸ ਸਮੇਂ ਦੇ ਵਿੱਚ ਇਹ ਛੂਟ ਦਿੱਤੀ ਗਈ ਹੈ। ਬਾਕੀ ਦਿਨਾਂ ਦੇ ਵਿੱਚ, ਬਾਕੀ ਸਮੇਂ ਦੇ ਵਿੱਚ, ਬਾਕੀ ਰੂਟ ਦੇ ਉੱਤੇ ਬਵੰਜਾ ਸਵਾਰੀਆਂ ਵਾਲਾ ਨਿਯਮ ਫਿਕਸ ਰੱਖਿਆ ਜਾਏਗਾ ਜਥੇਬੰਦੀ ਵੱਲੋਂ। ਸੋ ਤੁਸੀਂ ਦੇਖ ਸਕਦੇ ਹੋ ਅਸੀਂ ਬੱਸ ਅੱਡੇ ਤੇ ਖੜ੍ਹੇ ਹਾਂ, ਜਿੱਥੇ ਕਿ ਹੁਣ ਬੱਸਾਂ ਤਿਆਰ ਹੋ ਰਹੀਆਂ ਔਰ ਇਹ ਬੱਸਾਂ ਦੇ ਵਿੱਚ ਹੁਣ ਬਵੰਜਾ ਤੋਂ ਵੱਧ ਸਵਾਰੀਆਂ ਵੀ ਜਿਹੜੀਆਂ ਬਿਠਾ ਲਿੱਤੀਆਂ ਜਾਣਗੀਆਂ। ਇਸ ਦੇ ਕਰਕੇ ਲੋਕਾਂ ਨੂੰ ਰਾਹਤ ਮਹਿਸੂਸ ਹੋਈ ਹੈ, ਕਿਉਂਕਿ ਇੱਕ ਬੱਸ ਦੇ ਵਿੱਚ ਇਹ ਲਾਜ਼ਮੀ ਨਹੀਂ ਹੈ ਕਿ ਬਵੰਜਾ ਸਵਾਰੀਆਂ ਹੀ ਜਾਣ, ਕਿਉਂਕਿ ਸਵੇਰੇ ਸਵੇਰੇ ਬਹੁਤ ਸਾਰੇ ਲੋਕਾਂ ਨੇ ਸਫ਼ਰ ਕਰਨਾ ਹੁੰਦਾ ਸੀ, ਸਕੂਲ ਜਾਣਾ ਹੁੰਦਾ ਸੀ। ਸੋ ਇੱਥੇ ਤੁਸੀਂ ਦੇਖੋਗੇ ਕਿ ਹੁਣ ਸਵਾਰੀਆਂ ਨੂੰ ਰਾਹਤ ਮਿਲੀ ਹੈ। ਤੁਸੀਂ ਪੜ੍ਹਦੇ ਹੋ ਪੜ੍ਹਦੇ ਹੋ ਹਰ ਰੋਜ਼ ਸਫ਼ਰ ਕਰਦੇ ਹੋ?
ਹਾਂਜੀ।
ਕਿੱਥੋਂ ਕਿੱਥੇ ਵਾਲਾ ਸਫ਼ਰ ਕਰਦੇ ਸੀ?
ਅਸੀਂ ਮੈਂ ਮਲੇਰਕੋਟਲੇ ਤੋਂ ਆਉਂਦਾ ਜੀ।
ਜੇਕਰ ਬਵੰਜਾ ਸਵਾਰੀਆਂ ਵਾਲੀ ਕੰਡੀਸ਼ਨ ਦੇਖੀਏ, ਦਿੱਕਤਾਂ ਆ ਰਹੀਆਂ ਸੀ?
ਹਾਂਜੀ, ਸਾਨੂੰ ਦਿੱਕਤ ਤਾਂ ਬਹੁਤ ਆ ਰਹੀ ਹੈ, ਲੇਕਿਨ ਫਿਰ ਵੀ ਸਾਨੂੰ ਬੱਸ ਵਾਲੇ ਲੈ ਕੇ ਆਈ ਜਾਂਦੇ ਨੇ ਐਂ।
ਲਿਆਈ ਜਾਂਦੇ ਆ।
ਹਾਂਜੀ।
ਉਹ ਵਿਦਿਆਰਥੀ ਹੋਣ ਕਰਕੇ ਫਾਇਦਾ ਮਿਲ ਰਿਹਾ
ਹਾਂਜੀ, ਕਹਿ ਸਕਦੇ ਹਾਂ ਜਿਹੜੇ ਕੰਡਕਟਰ ਨੇ ਉਹ ਸਮਝਦਾਰ ਨੇ ਜੀ, ਉਹ ਲੈ ਕੇ ਆਉਂਦੇ ਨੇ ਸਾਨੂੰ, ਕੋਈ ਚੱਕਰ ਨਹੀਂ ਆਏ।
ਜੀ, ਪਰ ਅੱਜ ਉਹਨਾਂ ਨੇ ਵਾਪਸ ਲੈ ਲਿਆ, ਕਹਿੰਦੇ ਵੀ ਜਿਹੜਾ ਸਵੇਰੇ ਔਰ ਸ਼ਾਮ ਨੂੰ ਹੈ ਉਹ ਬਵੰਜਾ ਸਵਾਰੀਆਂ ਤੋਂ ਵੱਧ ਵੀ ਬੰਦੇ ਬਿਠਾ ਲੈਣਗੇ,
ਹਾਂ, ਬਿਠਾ ਲੈ ਖੜ੍ਹੇ ਕਰ ਲੈਂਦੇ ਨੇ ਜੀ, ਕੋਈ ਚੱਕਰ ਨਹੀਂ ਹੈ। ਵੈਸੇ ਜੇ ਇਸ ਟਾਈਮ 'ਤੇ ਜਿਵੇਂ ਹੁਣ ਇੱਕ ਦੋ ਵਜੇ ਵਾਲਾ ਟਾਈਮ ਹੁੰਦਾ, ਉਹਦੇ ਵਿੱਚ ਉਤਾਰ ਲੈਂਦੇ ਨੇ।
ਉਹ ਚ ਉਤਾਰ ਦਿੰਦੇ।
ਹਾਂਜੀ।
ਚਲੋ ਜਿਹੜਾ ਕੰਡਕਟਰ ਵਰਗ ਹੈ, ਕਹਿੰਦੇ ਬੜਾ ਸਮਝਦਾਰ ਹੈ, ਉਹਨਾਂ ਵੱਲੋਂ ਸਾਡਾ ਧਿਆਨ ਰੱਖਿਆ ਜਾਂਦਾ ਵੀ ਅਸੀਂ ਸਕੂਲ ਕਾਲਜ ਜਾਣਾ ਹੁੰਦਾ, ਇਸ ਕਰਕੇ ਸਾਨੂੰ ਰਹਿਤ ਦੇ ਦਿੰਦੇ, ਲੈ ਆਉਂਦੇ ਆ। ਪਰ ਫਿਰ ਵੀ ਉਹਨਾਂ ਦਾ ਰੋਸ਼ ਵੀ ਜਾਇਜ਼ ਸੀ। ਤੁਸੀਂ ਤਸਵੀਰ ਦੇਖ ਸਕਦੇ ਹੋ, ਇਹ ਬੱਸ ਹੁਣ ਭਰ ਰਹੀ ਹੈ। ਇਸ ਬੱਸ ਦੇ ਵਿੱਚ ਹੁਣ ਬਵੰਜਾ ਸਵਾਰੀਆਂ ਹੀ ਬਿਠਾਣਗੇ, ਕਿਉਂਕਿ ਹੁਣ ਸਕੂਲ ਜਾਂ ਕਾਲਜ ਦਾ ਸਮਾਂ ਨਹੀਂ ਹੈ। ਸੋ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਜਿਸ ਦੇ ਵਿੱਚ ਕਿ ਬੱਸਾਂ ਭਰਦੇ ਆ ਤੇ ਹੁਣ ਬਵੰਜਾ ਤੋਂ ਵੱਧ ਸਵਾਰੀਆਂ ਨਹੀਂ ਬਿਠਾਣਗੇ, ਇਹ ਨਿਯਮ ਬਣਾਇਆ ਸੀ ਤੇ ਉਸ ਤੋਂ ਬਾਅਦ ਹੁਣ ਫੇਰ ਰਾਹਤ ਦਿੱਤੀ ਗਈ ਹੈ ਜਥੇਬੰਦੀਆਂ ਵੱਲੋਂ। ਸੋ ਪੀਆਰਟੀਸੀ ਦੀ ਮੁਲਾਜ਼ਮ ਜਥੇਬੰਦੀ ਦੇ ਪ੍ਰਧਾਨ ਇਸ ਵਕਤ ਮੇਰੇ ਨਾਲ ਨੇ ਵਿੱਕੀ ਜੀ, ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਅੱਜ ਜਿਹੜਾ ਫੈਸਲਾ ਵਾਪਸ ਲਿੱਤਾ ਗਿਆ, ਇਹਦੇ ਬਾਰੇ ਥੋੜੀ ਡਿਟੇਲ ਚ ਦੱਸ ਦਿਓ।
ਪਹਿਲਾਂ ਤਾਂ ਅਸੀਂ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੀ ਸਾਡੀ ਆਵਾਜ਼ ਹੈ ਆਮ ਪਬਲਿਕ ਤੱਕ ਤੇ ਸਰਕਾਰ ਤੱਕ ਪਹੁੰਚਾਉਂਦੇ ਹੋਗੇ। ਸੋ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਬਵੰਜਾ ਸਵਾਰੀਆਂ ਵਾਲਾ ਫੈਸਲਾ ਸੀ, ਉਹ ਅਸੀਂ ਰਿਵਿਊ ਕੀਤਾ ਹੈ। ਸਾਡੇ ਮਾਨਯੋਗ ਐਮਡੀ ਪੀਆਰਟੀਸੀ ਤੇ ਐਮਡੀ ਪਨਬੱਸ ਨਾਲ ਸਾਡੀ ਮੀਟਿੰਗਾਂ ਹੋਈਆਂ ਨੇਗੀਆਂ ਲਗਾਤਾਰ, ਤੇ ਉਹਨਾਂ ਨੇ ਭਰੋਸਾ ਦਿੱਤਾ ਵੀ ਤੁਹਾਡੀ ਜਿਹੜੀ ਅੱਠ ਤਰੀਕ ਦੀ ਮੀਟਿੰਗ ਹੈ ਮਾਨਯੋਗ ਮੁੱਖ ਮੰਤਰੀ ਨਾਲ, ਉਹਦੇ ਵਿੱਚ ਜਿਹੜੀਆਂ ਤੁਹਾਡੀਆਂ ਮੰਗਾਂ ਨੇਗੀਆਂ ਉਹਨਾਂ ਦੇ ਹੱਲ ਕੀਤਾ ਜਾਵੇਗਾ ਤੇ ਉਸ ਨੂੰ ਮੁੱਖ ਰੱਖਦੇ ਹੋਏ ਜਿਹੜਾ ਅਸੀਂ ਰਿਵਿਊ ਲਿਆ ਹੈਗਾ। ਸ਼ਾਮ ਸਵੇਰੇ ਜਿਵੇਂ ਕਿ ਸਾਡੇ ਭਰਾ, ਸਾਡੇ ਬੱਚੇ, ਸਾਡੇ ਸਟੂਡੈਂਟ ਆਉਂਦੇ ਹੈਗੇ ਜਾਂ ਕੋਈ ਹਸਪੀਟਲਾਂ ਦੇ ਵਿੱਚ ਜਾਂ ਕੋਈ ਨੌਕਰੀ ਪੇਸ਼ੇ ਵਾਲਾ ਆਉਂਦਾ, ਅਸੀਂ ਉਹਨਾਂ ਨੂੰ ਥੋੜ੍ਹੀ ਜਿਹੀ ਢਿੱਲ ਦਿੱਤੀ ਹੈਗੀ ਸਵੇਰੇ ਤੇ ਸ਼ਾਮ। ਹਾਂਜੀ ਹਾਂਜੀ।
ਜੇਕਰ ਗੱਲ ਕਰ ਲਈਏ ਵਿੱਕੀ ਜੀ, ਜਿਹੜਾ ਬਵੰਜਾ ਸੀਟਾਂ ਬਣਾਈਆਂ ਜਾਂਦੀਆਂ, ਜਦੋਂ ਕੋਈ ਵੀ ਬੱਸ ਹੁੰਦੀ ਹੈ ਜਾਂ ਕੋਈ ਕਾਰ ਹੁੰਦੀ ਹੈ, ਉਹਦੀਆਂ ਜਿੰਨੀਆਂ ਸੀਟਾਂ ਤੇ ਬੰਦੇ ਬੈਠ ਸਕਦੇ ਉਨੇ ਹੀ ਅਲਾਊਡ ਹੁੰਦੀ ਹੈ, ਫਿਰ ਇਹ ਸਰਕਾਰ ਕਿਉਂ ਕਹਿੰਦੀ ਹੈ ਵੀ ਬਵੰਜਾ ਤੋਂ ਵੱਧ ਬਿਠਾਓ?
ਦੇਖੋ ਜੀ, ਇਹ ਸਰਕਾਰ ਦੀਆਂ ਨਲਾਇਕੀਆਂ ਨੇਗੀਆਂ। ਤੁਹਾਨੂੰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਮ ਪਬਲਿਕ ਤੱਕ ਮੈਂ ਗੱਲ ਰੱਖਣੀ ਚਾਹੁੰਦਾ ਵੀ ਅਸੀਂ ਕਾਫੀ ਲੰਬੇ ਸਮੇਂ ਤੋਂ ਮੰਗ ਰੱਖਦੇ ਆ ਰਹੇ ਹਾਂ ਵੀ ਆਮ ਪਬਲਿਕ ਨੂੰ ਸਹੂਲਤ ਦੇਣ ਵਾਸਤੇ ਤਕਰੀਬਨ ਦਸ ਹਜ਼ਾਰ ਬੱਸਾਂ ਦੀ ਲੋੜ ਹੈ। ਜੇਕਰ ਦਸ ਹਜ਼ਾਰ ਬੱਸ ਪੰਜਾਬ ਦੇ ਵਿੱਚ ਪੈਂਦੀ ਹੈ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੁੰਡਿਆਂ ਨੂੰ ਨੌਕਰੀ ਹੈ ਜਿਹੜੀ ਰੁਜ਼ਗਾਰ ਹੈ ਮਿਲੂਗਾ, ਜਿਹਦੇ ਨਾਲ ਅਸੀਂ ਆਮ ਜਨਤਾ ਨੂੰ ਵੀ ਸਹੀ ਸਹੂਲਤ ਦੇ ਸਕਾਂਗੇ।
ਜੀ, ਮਤਲਬ ਬੱਸਾਂ ਦੀ ਘਾਟ ਹੋਣ ਕਰਕੇ ਤੁਹਾਨੂੰ ਸਵਾਰੀਆਂ ਓਵਰਲੋਡ ਚੱਕਣੀਆਂ ਪੈਂਦੀਆਂ।
ਬਿਲਕੁਲ ਜੀ, ਬੱਸਾਂ ਦੀ ਘਾਟ ਕਾਰਨ ਹੀ ਜਿਹੜੀ ਸਵਾਰੀ ਹੈ ਅਸੀਂ ਓਵਰਲੋਡ ਲੈ ਕੇ ਜਾਂਦੇ ਹਾਂ, ਜਿਹਦਾ ਖਮਿਆਜਾ ਸਾਨੂੰ ਡਰਾਈਵਰ ਕੰਡਕਟਰਾਂ ਨੂੰ ਭੁਗਤਣਾ ਪੈਂਦਾ। ਮੰਨ ਲਓ ਕਈ ਵਾਰੀ ਕੋਈ ਬੱਸ ਜ਼ਿਆਦਾ ਓਵਰਲੋਡ ਹੋ ਜਾਂਦੀ ਹੈ, ਕੋਈ ਦੁਰਘਟਨਾਗ੍ਰਸਤ ਹੁੰਦੀ ਹੈ, ਕੋਈ ਗੱਡੀ ਜ਼ਿਆਦਾ ਓਵਰਲੋਡ ਹੋਣ ਕਾਰਨ ਬ੍ਰੇਕ ਨਹੀਂ ਮੰਨਦੀ, ਤਾਂ ਜਿਹੜਾ ਉਹਦਾ ਖਮਿਆਜਾ ਹੈ ਉਹ ਸਾਡੇ ਡਰਾਈਵਰ ਨੂੰ ਹੀ ਭੁਗਤਣਾ ਪੈਂਦਾ ਹੈ। ਕੋਰਟ ਕੇਸ ਤੱਕ, ਸਜ਼ਾ ਤੱਕ, ਜਿੰਨਾ ਵੀ ਉਹਦਾ ਖਰਚਾ ਆਉਂਦਾ ਹੈ, ਮੇਨਟੇਨੈਂਸ ਦਾ ਖਰਚਾ, ਜੇਕਰ ਐਕਸੀਡੈਂਟ ਦੁਰਘਟਨਾ ਹੁੰਦੀ ਹੈ, ਬੱਸ ਸਾਡੀਆਂ ਇਨਸ਼ੋਰੈਂਸ ਨਹੀਂ ਹੈਗੀਆਂ, ਨਵੀਂ ਬੱਸ ਵੀ ਸਾਡੀ ਇੰਸ਼ੋਰੈਂਸ ਨਹੀਂ ਹੁੰਦੀ, ਉਹਦਾ ਮੇਨਟੇਨੈਂਸ ਦਾ ਖਰਚਾ ਜਿਹੜਾ ਉਹ ਵੀ ਸਾਡੇ ਡਰਾਈਵਰ ਹੈ ਜਿਹੜੇ ਆਪ ਭੁਗਤਦੇ ਆ। ਇੱਥੇ ਤੱਕ ਜਿਹੜੀ ਸਾਨੂੰ ਮਾਰ ਹੈ ਇਹ ਪੈਂਦੀ ਹੈ, ਜਿਸ ਕਰਕੇ ਅਸੀਂ ਓਵਰਲੋਡ ਦਾ ਜਿਹੜਾ ਅਸੀਂ ਵਿਰੋਧ ਕਰ ਰਹੇ ਹਾਂ। ਨਾਲ ਦੀ ਨਾਲ ਤੁਹਾਡੇ ਚੈਨਲ ਰਾਹੀਂ ਇੱਕ ਹੋਰ ਦੱਸਣਾ ਚਾਹੁੰਦਾ ਮੈਂ ਵੀ ਦੋ ਹਜ਼ਾਰ ਤੇਈ ਦੇ ਬਾਰ੍ਹਵੇਂ ਮਹੀਨੇ ਦੇ ਵਿੱਚ ਇਹ ਪੰਜਾਬ ਸਰਕਾਰ ਵੱਲੋਂ ਸਾਡੇ ਸਰਕਾਰੀ ਮੁਲਾਜ਼ਮਾਂ ਦੇ ਉੱਪਰ ਕੰਡੀਸ਼ਨਾਂ ਲਾਈਆਂ ਗਈਆਂ ਨੇ, ਜਿਵੇਂ ਕਿ ਇੱਕ ਬੱਸ ਦੇ ਵਿੱਚ ਤਕਰੀਬਨ ਅੱਸੀ ਤੋਂ ਪਚਾਸੀ ਜਾਂ ਨੱਬੇ ਸਵਾਰੀਆਂ ਹੁੰਦੀਆਂ ਨੇ। ਜੇਕਰ ਉਹਦੇ ਵਿੱਚ ਕੋਈ ਬੱਚਾ ਵੀ ਟਿਕਟ ਕਣੀਓ ਰਹਿ ਜੇ ਜਾਂ ਕੋਈ ਲੇਡੀਜ਼ ਕੋਈ ਆਧਾਰ ਕਾਰਡ ਦੀ ਟਿਕਟ ਨਹੀਂ ਲੈਂਦੀ, ਤਾਂ ਇੰਨੀਆਂ ਮਾੜੀਆਂ ਨੀਤੀਆਂ ਲਾਤੀਆਂ ਵੀ ਸਾਡਾ ਜਿਹੜਾ ਕੰਡਕਟਰ ਹੈ ਇੱਕ ਮਹੀਨਾ ਫ੍ਰੀ ਉਹ ਬੱਸ ਤੇ ਨੌਕਰੀ ਕਰੂਗਾ। ਜੇ ਇਸੇ ਤਰ੍ਹਾਂ ਉਹਦੀ ਦੂਸਰੀ ਰਿਪੋਰਟ ਜਾਂ ਤੀਸਰੀ ਰਿਪੋਰਟ ਹੋ ਜਾਂਦੀ ਹੈ ਤਾਂ ਉਹ ਕੰਡਕਟਰ ਦੋ ਮਹੀਨੇ ਘਰੇ ਲਾਏਗਾ ਤੇ ਦੋ ਮਹੀਨੇ ਹੀ ਫ੍ਰੀ, ਕਹਿਣ ਦਾ ਭਾਵ ਉਹਦੀ ਦੋ ਮਹੀਨੇ ਦੀ ਤਨਖਾਹ ਕੱਟੀ ਜਾਏਗੀ। ਜੇ ਓਵਰਆਲ ਜੇ ਪੰਦਰਾਂ ਸਾਲ ਸਰਵਿਸ ਹੋ ਜਾਂਦੀ ਹੈ, ਪੰਦਰਾਂ ਸਾਲ ਸਰਵਿਸ ਦੇ ਵਿੱਚ ਉਹਦੀ ਤੀਜੀ ਜਾਂ ਚੌਥੀ ਰਿਪੋਰਟ ਹੁੰਦੀ ਹੈ, ਤਾਂ ਉਹਨੂੰ ਬਲੈਕ ਲਿਸਟ ਕਰਕੇ ਉਹਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਂਦਾ ਹੈ। ਅਸੀਂ ਅੱਜ ਵੀ ਆਪਣੇ ਆਪ ਨੂੰ ਲੁੱਟਿਆ ਤੇ ਕੁੱਟਿਆ ਮਹਿਸੂਸ ਕਰ ਰਹੇ ਹਾਂ, ਗੁਲਾਮ ਮਹਿਸੂਸ ਕਰ ਰਹੇ ਹਾਂ, ਕਿਉਂਕਿ ਸਾਨੂੰ ਆਸਾਂ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਵੀ ਸੱਤਾ ਦੇ ਵਿੱਚ ਆ ਕੇ ਇਹ ਸਾਡੇ ਜਿਹੜੇ ਨੌਜਵਾਨ ਨੇ ਇਹਨਾਂ ਨੂੰ ਰੁਜ਼ਗਾਰ ਦੇਗੀ, ਜਿਹੜੇ ਸਾਡੇ ਕੱਚੇ ਮੁਲਾਜ਼ਮ ਕਾਫੀ ਲੰਬੇ ਸਮੇਂ ਤੋਂ ਕੱਚੇਪਨ ਦਾ ਸੰਤਾਪ ਹੰਢਾ ਰਹੇ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੱਕਾ ਕਰੇਗੀ। ਪਰ ਇਹ ਜਿਹੜੇ ਵਾਅਦੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਭ ਖੋਖਲੇ ਨਜ਼ਰ ਆ ਰਹੇ ਨੇ। ਅਸੀਂ ਆਪਣੇ ਆਪ ਨੂੰ ਲੁੱਟਿਆ ਤੇ ਕੁੱਟਿਆ ਮਹਿਸੂਸ ਕਰ ਰਹੇ ਹਾਂ।
ਜੀ, ਸੋ ਤੁਸੀਂ ਦੇਖਿਆ ਕਿ ਇਸ ਤਰ੍ਹਾਂ ਦਾ ਇੱਕ ਫਰਮਾਨ ਜਾਰੀ ਕਰ ਦਿੱਤਾ ਗਿਆ ਕਿ ਜੇਕਰ ਇੱਕ ਵੀ ਸਵਾਰੀ ਬਿਨਾਂ ਟਿਕਟ ਤੋਂ ਪਾਈ ਜਾਂਦੀ ਹੈ ਤਾਂ ਕੰਡਕਟਰ ਨੂੰ ਉਸ ਦਾ ਖਾਮਿਆਜ਼ਾ ਭੁਗਤਣਾ ਪਏਗਾ, ਜੋ ਕਿ ਸਰਾਸਰ ਇਹਨਾਂ ਨੂੰ ਲੱਗਦਾ ਕਿ ਧੱਕਾ ਹੋ ਰਿਹਾ। ਇਹਨਾਂ ਦਾ ਕਹਿਣਾ ਕਿ ਉਸੇ ਦਾ ਅਸੀਂ ਖਾਸ ਤੌਰ ਤੇ ਵਿਰੋਧ ਕਰ ਰਹੇ ਹਾਂ ਕਿ ਇੱਕ ਬੰਦਾ ਇੱਕ ਮਹੀਨਾ ਕਿਸ ਤਰ੍ਹਾਂ ਮੁਫਤ ਦੇ ਵਿੱਚ ਨੌਕਰੀ ਕਰ ਸਕਦਾ। ਦੋ ਵਾਰ ਹੋਏਗਾ ਤੇ ਦੋ ਮਹੀਨੇ ਨੌਕਰੀ ਮੁਫਤ ਕਰੇਗਾ, ਅਗਰ ਤਿੰਨ ਵਾਰ ਹੋਏਗਾ ਤੇ ਦੋ ਮਹੀਨੇ ਘਰ ਵੀ ਬੈਠੇਗਾ ਤੇ ਦੋ ਮਹੀਨੇ ਸਰਵਿਸਿਜ਼ ਫ੍ਰੀ ਦੇਊਗਾ। ਜੇਕਰ ਪੰਦਰਾਂ ਸਾਲ ਦੀ ਸਰਵਿਸ ਵਿੱਚ ਚੌਥੀ ਵਾਰ ਰਿਪੋਰਟ ਹੋ ਜਾਂਦੀ ਹੈ ਤੇ ਉਹਨੂੰ ਨੌਕਰੀ ਤੋਂ ਬਰਖਾਸਤ ਵੀ ਕਰ ਦਿੱਤਾ ਜਾਂਦਾ। ਸੋ ਉਸ ਦਾ ਵਿਰੋਧ ਚੱਲ ਰਿਹਾ ਸੀ। ਫਿਲਹਾਲ ਹੁਣ ਇਹਨਾਂ ਨੂੰ ਮੀਟਿੰਗ ਮਿਲ ਗਈ ਹੈ, ਦੇਖਣਾ ਹੋਵੇਗਾ ਕਿ ਮੀਟਿੰਗ ਦੇ ਵਿੱਚ ਇਹਨਾਂ ਸ਼ਰਤਾਂ ਨੂੰ ਵਾਪਸ ਲਿੱਤਾ ਜਾਂਦਾ ਕਿ ਇਹਨਾਂ ਦਾ ਸੰਘਰਸ਼ ਫਿਰ ਜਾਰੀ ਰਹੂਗਾ। ਜੇਕਰ ਉਹ ਮੀਟਿੰਗ ਸਾਰਥਕ ਨਹੀਂ ਨਿਕਲਦੀ, ਫਿਰ ਬਵੰਜਾ ਵਾਲਾ ਸਿਸਟਮ ਬਣਾਓਗੇ?
ਦੇਖੋ ਜੀ, ਅਸੀਂ ਤਾਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਾਡੇ, ਕਿਉਂਕਿ ਮਹੀਨਾ ਜਿਹੜਾ ਇਹ ਦੂਸਰਾ ਤਕਰੀਬਨ ਮਾਰਚ ਅਪ੍ਰੈਲ 'ਚ ਬੱਚਿਆਂ ਦੇ ਪੇਪਰ ਜਿਹੜੇ ਸ਼ੁਰੂ ਹੋ ਜਾਂਦੇ ਆ, ਤੇ ਇਹਨਾਂ ਨੂੰ ਮੁੱਖ ਰੱਖਦੇ ਹੋਏ ਤੇ ਸਾਡੀ ਸਰਵਿਸ ਨੂੰ ਮੁੱਖ ਰੱਖਦੇ ਹੋਏ ਤੇ ਆਮ ਪਬਲਿਕ ਦੀ ਖੱਜਲ ਖੁਆਰੀ ਨੂੰ ਦੇਖਦੇ ਹੋਏ ਸਰਕਾਰ ਨੂੰ ਇਹਦੇ ਉੱਪਰ ਤੁਰੰਤ ਫੈਸਲਾ ਲੈਣਾ ਚਾਹੀਦਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਆਮ ਪਬਲਿਕ ਖੱਜਲ ਖੁਆਰ ਹੋਵੇ। ਸਾਡੀ ਮਾਵਾਂ ਭੈਣਾਂ ਨੇ, ਅਸੀਂ ਪਿੰਡਾਂ ਦੇ ਰਹਿਣ ਵਾਲੇ ਆ। ਸੋ ਸਰਕਾਰ ਨੂੰ ਚਾਹੀਦਾ ਜਿਹੜੇ ਤੁਰੰਤ ਫੈਸਲਾ ਲੈ ਕੇ ਗੱਡੀਆਂ ਦੀ ਗਿਣਤੀ ਵਧਾਵੇ, ਜਿਹੜੀਆਂ ਸਾਡੇ ਤੇ ਮਾਰੂ ਕੰਡੀਸ਼ਨਾਂ ਲਾਈਆਂ ਨੇ ਇਹਨਾਂ ਨੂੰ ਰੱਦ ਕਰੇ, ਤੇ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਨੇ, ਤਨਖਾਹਾਂ ਦੇ ਵਿੱਚ ਇਕਸਾਰਤਾ ਲਾ ਲਓ, ਪੱਕੇ ਕਰਨਾ ਲਾ ਲਓ, ਉਹਨਾਂ ਦਾ ਕੋਈ ਸਾਰਥਕ ਹੱਲ ਕੱਢੇ। ਤੇ ਨਾਲ ਦੀ ਨਾਲ ਤੁਹਾਨੂੰ ਇੱਕ ਹੋਰ ਦੱਸਣਾ ਚਾਹੁੰਦਾ ਵੀ ਜਿਵੇਂ ਕਿ ਸੈਂਟਰ ਸਰਕਾਰ ਵੱਲੋਂ ਹਿੱਟ ਐਂਡ ਰਨ ਦੇ ਤਹਿਤ ਇੱਕ ਕਾਨੂੰਨ ਲਾਗੂ ਕੀਤਾ ਗਿਆ, ਉਹਦਾ ਵੀ ਸਾਡੇ ਡਰਾਈਵਰ ਭਾਈਚਾਰੇ ਵੱਲੋਂ ਰੋਸ ਪ੍ਰਦਰਸ਼ਨ ਜਾਰੀ ਆ। ਅਸੀਂ ਸੋਲਾਂ ਤਰੀਕ ਨੂੰ ਦੇਸ਼ ਵਿਆਪੀ ਹੜਤਾਲ ਦੇ ਵਿੱਚ ਸਮਰਥਨ ਕੀਤਾ ਉਹਦਾ। ਸੋਲਾਂ ਤਰੀਕ ਨੂੰ ਅਸੀਂ ਉੱਥੇ ਵੀ ਆਪਣਾ ਜਿਹੜਾ ਪ੍ਰੋਟੈਸਟ ਹੈ ਸੈਂਟਰ ਸਰਕਾਰ ਦੇ ਖਿਲਾਫ ਕਰਾਂਗੇ।
ਜੀ, ਕਦੋਂ ਮੀਟਿੰਗ ਮਿਲੀ ਹੈ ਹੁਣ?
ਹੁਣ ਸਾਡੀ ਅੱਠ ਤਰੀਕ ਦੀ ਮੀਟਿੰਗ ਹੈ ਜੀ।
ਜੀ, ਸੋ ਦੇਖਣਾ ਹੋਵੇਗਾ ਕਿ ਅੱਠ ਤਰੀਕ ਦੀ ਮੀਟਿੰਗ ਦੇ ਵਿੱਚ ਸਰਕਾਰ, ਸਿਸਟਮ ਤੇ ਇਹ ਜਥੇਬੰਦੀਆਂ ਦਾ ਕੋਈ ਸਮਝੌਤਾ ਹੁੰਦਾ ਤਾਂ ਜੋ ਆਮ ਪਬਲਿਕ ਪਰੇਸ਼ਾਨ ਨਾ ਹੋਵੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਪੇਪਰ ਨੇ, ਬੱਚਿਆਂ ਨੇ, ਸਟੂਡੈਂਟਸ ਨੇ ਬੱਸਾਂ ਦੇ ਸਹਾਰੇ ਹੀ ਆਉਣਾ ਜਾਣਾ ਹੁੰਦਾ। ਪਿੰਡਾਂ 'ਚੋਂ ਬਹੁਤ ਸਾਰੇ ਬੱਚੇ ਜਿਹੜੇ ਹੈ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਪੇਪਰ ਦੇਣ ਲਈ ਪਹੁੰਚਦੇ ਆ। ਇਹ ਕੰਡਕਟਰ, ਡਰਾਈਵਰ ਤਾਂ ਸਮਝ ਰਹੇ ਉਹਨਾਂ ਦੀ ਪੀੜਾ, ਤੇ ਸਰਕਾਰ ਸਮਝਦੀ ਹੈ ਕਿ ਨਹੀਂ, ਇਹ ਆਉਣ ਵਾਲੀ ਅੱਠ ਤਰੀਕ ਦੱਸੂਗੀ। ਬਣੇ ਰਹੋ on air ਦੇ ਨਾਲ। ਕੈਮਰਾ ਪਰਸਨ ਲੱਕੀ ਦੇ ਨਾਲ ਅਨੁਰਾਗ ਸ਼ਰਮਾ, ਪਟਿਆਲਾ ਤੋਂ।